ਵੀ ਰੱਬ ਨੂੰ ਬਿਨਾਂ ਮੰਨੇ ਵੀ ਵਧੀਆ ਜ਼ਿੰਦਗੀ ਇੱਕ ਜਿਉਂ ਜਾ ਸਕਦੀ ਹੈ। ਮੈਂ ਹੁਣ ਤੰਦਰੁਸਤ ਹਾਂ ਬਿਲਕੁਲ, ਮੈਨੂੰ ਕੋਈ ਬਿਮਾਰੀ ਨਹੀਂ ਹੈ। 65 ਸਾਲ ਦੀ ਮੇਰੀ ਉਮਰ ਹੈ, ਮੈਨੂੰ ਰੁਜ਼ਗਾਰ ਵੀ ਮਿਲ ਗਿਆ ਤੇ ਮੈਨੂੰ ਆਰਥਿਕ ਪੱਖੋਂ ਕੋਈ ਉਹ ਨਹੀਂ। ਮੇਰੇ ਮਿਸਿਸ ਸਰਵਿਸ ਕਰਦੀ ਹੈ, ਬੇਟਾ ਮੇਰਾ ਬਾਹਰ ਹੈ, ਉਹਦਾ ਉਹ ਨਹੀਂ। ਜਾਣੀ ਰੱਬ ਦੀ ਮੈਨੂੰ ਅੱਜ ਤੱਕ ਕਦੇ ਲੋੜ ਨਹੀਂ ਪਈ। ਜਿਹਨੂੰ ਲੋੜ ਹੈਗੀ ਲੱਗਦੀ ਹੈ ਵੀ ਕੋਈ ਕੰਮ ਉਹਨਾਂ ਦਾ ਕਰਦਾ, ਉਹ ਕਰਾ ਸਕਦੇ ਨੇ।
ਕੀ ਲੱਗਦਾ ਫਿਰ ਰੱਬ ਤੁਹਾਨੂੰ ਹੈ ਨਹੀਂ? ਜੇ ਤੁਹਾਨੂੰ ਇਹ ਗੱਲ ਤੁਸੀਂ ਕਹਿ ਰਹੇ ਹੋ ਕਿ ਫਿਰ ਰੱਬ ਹੈ ਨਹੀਂਗਾ, ਤੁਸੀਂ ਕਹਿੰਦੇ ਹੋ ਕਿ ਮੈਂ ਇਸ ਚੀਜ਼ ਨੂੰ ਜਮੀ ਨਕਾਰਦਾ ਹਾਂ ਕਿ ਪਰਮਾਤਮਾ ਨਹੀਂ ਹੈਗਾ, ਤਾਂ ਤੁਸੀਂ ਕੋਈ ਕੰਮ ਕਰੋਗੇ ਉਹ ਜੇ ਸਹੀ ਤਰੀਕੇ ਨਾਲ ਕਰੋਗੇ ਤਾਂ ਉਹ ਕੰਮ ਹੋਊਗਾ, ਜੇ ਉਸ ਨੂੰ ਗਲਤ ਤਰੀਕੇ ਨਾਲ ਕਰੋਗੇ ਤਾਂ ਉਹ ਕੰਮ ਨਹੀਂ ਹੋਣਾ।
ਹਾਂਜੀ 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 ਹਾਂਜੀ। ਤੇ ਉਹਨੂੰ ਮੰਨੇ ਬਿਨਾਂ ਵੀ ਕੋਈ ਮੰਨਦਾ ਕੋਈ ਫਰਕ ਨਹੀਂ, ਇਹ ਆਜ਼ਾਦੀ ਆ, ਕੋਈ ਮੰਨੇ ਜਾਂ ਨਾ ਮੰਨੇ।
ਤੇ ਜਦੋਂ ਤੁਹਾਨੂੰ ਕੋਈ ਚੰਗਾ ਇਨਸਾਨ ਤੁਹਾਡੀ ਜ਼ਿੰਦਗੀ ਦੇ ਵਿੱਚ ਮਿਲਦਾ ਹੈ, ਤੁਸੀਂ ਇਹ ਗੱਲ ਕਹਿੰਦੇ ਨਹੀਂ ਕਿ ਯਾਰ ਇਹ ਤਾਂ ਰੱਬੀ ਰੂਪ ਹੈ, ਬਣ ਕੇ ਆਇਆ, ਮੇਰੀ ਇਹ ਪ੍ਰੋਬਲਮ ਸੀਗੀ ਮੇਰੀ ਜ਼ਿੰਦਗੀ ਦੇ ਵਿੱਚ ਚੱਲ ਰਹੀ, ਜੇ ਇਹ ਬੰਦਾ ਉਰੇ ਇਸ ਵਕਤ ਨਾ ਖੜਾ ਹੁੰਦਾ, ਨਾ ਪਹੁੰਚਿਆ ਹੁੰਦਾ, ਨਾ ਉਹਨੇ ਮੇਰੀ ਮਦਦ ਕੀਤੀ ਹੁੰਦੀ, ਤਾਂ ਇਹ ਮੇਰਾ ਇਹ ਕੰਮ ਨਹੀਂ ਹੋ ਸਕਦਾ ਜੀ।
ਹਾਂਜੀ ਹਾਂਜੀ।
ਫਿਰ ਉਹ ਤੁਹਾਡੇ ਵਾਸਤੇ ਰੱਬ ਦਾ ਰੂਪ ਹੀ ਹੋਇਆ।
ਕੋਈ ਰੱਬ ਨਹੀਂ, ਕੋਈ ਉਹ ਨਹੀਂ, ਆਹੀ ਜ਼ਿੰਦਗੀ ਆ, ਇੱਕੋ ਜ਼ਿੰਦਗੀ ਆ, ਮੌਤ ਤੋਂ ਬਾਅਦ ਕੋਈ ਜ਼ਿੰਦਗੀ ਨਹੀਂ, ਇਹਦਾ ਆਨੰਦ ਮਾਣੋ।
ਅੱਜ ਕੱਲ੍ਹ ਦੇ ਬਾਬੇ ਕੁਝ ਵੀ ਨਹੀਂ ਕਰਦੇ, ਉਹਨਾਂ ਦੇ ਕੁਝ ਮਤਲਬ ਕੁਝ ਪੱਲੇ ਨਹੀਂ, ਤੁਹਾਡਾ ਕਹਿਣ ਦਾ ਮਤਲਬ ਇਹ ਆ। ਪਰ ਸਰ ਜਿਵੇਂ ਲੋਕ ਉਹਨਾਂ ਕੋਲ ਪਹੁੰਚਦੇ ਨੇ, ਬਾਬਿਆਂ ਕੋਲ ਜਾਂਦੇ ਨੇ, ਮੰਦਰਾਂ 'ਚ ਜਾਂਦੇ ਨੇ, ਗੁਰਦੁਆਰਿਆਂ 'ਚ, ਮਸਜਿਦਾਂ 'ਚ, ਚਰਚਾਂ 'ਚ ਜਾਂਦੇ ਨੇ, ਜਿੱਥੇ ਤੱਕ ਮੇਰਾ ਅੰਦਾਜ਼ਾ ਹੈਗਾ ਉਹਨਾਂ ਨੂੰ ਉੱਥੇ ਜਾ ਕੇ ਇੱਕ ਪੋਜ਼ਿਟਿਵ ਐਨਰਜੀ ਮਿਲਦੀ ਹੈ। ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਐਨਰਜੀ, ਸਾਨੂੰ ਉਹਨਾਂ ਨੂੰ ਅੱਗੇ ਵਧਣ ਦੀ ਜਿਹੜੀ ਇੱਛਾ ਮਿਲਦੀ ਹੈ ਕਿ ਅਸੀਂ ਹੋਰ ਕੰਮ ਕਰੀਏ, ਚੰਗਾ ਕੰਮ ਕਰੀਏ, ਜਾਂ ਕਿਸੇ ਹੋਰ ਤਰੀਕੇ ਨਾਲ ਆਪਣੇ ਜੀਵਨ ਸ਼ੈਲੀ ਨੂੰ ਵਧੀਆ ਕਰੀਏ, ਪਰਮਾਤਮਾ ਦੇ ਲੜ ਲਾਈਏ। ਪਰ ਜੇ ਉਹ ਕਿਸੇ ਚਮਤਕਾਰ ਦੀ ਇੱਛਾ ਰੱਖਦੇ ਨੇ ਫਿਰ ਮੈਂ ਉਸ ਦੇ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੂੰਗਾ, ਪਰ ਉੱਥੇ ਜਾ ਕੇ ਤਾਂ ਉਹ ਪੋਜ਼ਿਟਿਵ ਮਿਲਦੇ ਨੇ ਨਾ, ਜੇ ਉਹਨਾਂ ਨੂੰ ਕੋਈ ਸਹਾਰਾ ਮਿਲਦਾ ਸਰ ਉਹਦੇ ਵਿੱਚ ਤਾਂ ਕੋਈ ਜਿਹੜੀ ਹੈ ਮਾੜੀ ਗੱਲ ਨਹੀਂ ਹੈਗੀ।
ਆਪਣੇ ਧਰਮ ਨੂੰ ਜਿੰਨਾ ਮਰਜ਼ੀ ਚੰਗਾ ਕਹਿ ਲਓ, ਉਹ 'ਚ ਕੋਈ ਬੁਰਾਈ ਨਹੀਂ ਹੈਗਾ, ਉਹਦੀ ਜਿੰਨੀ ਮਰਜ਼ੀ ਸਿਫਤ ਕਰ ਲਓ। ਰੌਲਾ ਉੱਥੇ ਪੈਂਦਾ ਜਦੋਂ ਅਸੀਂ ਆਪਣੇ ਧਰਮ ਨੂੰ ਚੰਗਾ ਕਹਿੰਦੇ, ਦੂਜੇ ਧਰਮ ਨੂੰ ਮਾੜਾ ਕਹਿੰਦੇ, ਉੱਥੇ ਫਿਰ ਦੰਗੇ ਫਸਾਦ ਨਫ਼ਰਤ ਪੈਦਾ ਹੁੰਦੀ ਹੈ। ਉਸ ਤੋਂ ਤਾਂ ਜ਼ਰੂਰ ਸਾਡੇ ਲੋਕਾਂ ਨੂੰ ਬਚਣਾ ਚਾਹੀਦਾ।
ਤੁਸੀਂ ਰੱਬ ਤੇ ਯਕੀਨ ਕਰਦੇ ਹੋ?
ਨਹੀਂ, ਜੇ ਕਿ ਮਿਲ ਗਿਆ, ਜਿਵੇਂ ਹੁਣ 800 ਕਰੋੜ ਦੀ ਆਬਾਦੀ ਹੈ, ਕੋਈ ਬੰਦੇ ਨੇ ਅੱਜ ਤੱਕ ਇਹ ਤਾਂ ਨਹੀਂ ਦਾਅਵਾ ਕੀਤਾ ਵੀ ਮੈਨੂੰ ਮਿਲ ਗਿਆ। ਜੇ ਕਰਦਾ ਕੋਈ ਤਾਂ ਉਹਨੂੰ ਮਿਲਾ ਦਿਓ, ਅਸੀਂ ਮੰਨ ਲਾਂਗੇ। ਜਿਹੜੀ ਚੀਜ਼ ਨਹੀਂ ਦੇਖੀ ਉਹਨੂੰ ਨਹੀਂ ਮੰਨਦੇ।
ਸਵਰਗ ਨਰਕ ਹੈਗੇ ਨੇ ਤੁਹਾਡੇ ਹਿਸਾਬ ਨਾਲ?
ਨਹੀਂ, ਕੋਈ ਸਵਰਗ ਨਾ, ਕਾਲਪਨਿਕ ਨੇ।
ਇਹ ਸਾਰਾ ਕਾਲਪਨਿਕ ਹੈ।
ਜੇ ਹੋਣ ਤਾਂ ਇੱਕੋ ਹੋਣ। ਸਵਰਗ ਹੈ ਜਿਵੇਂ ਸਾਰੇ ਦੇਸ਼ਾਂ ਦਾ, ਸਾਰੇ ਧਰਮਾਂ ਦਾ ਅਲੱਗ-ਅਲੱਗ ਹੈ। ਕੋਈ ਧਰਮ ਕਹਿੰਦਾ ਜਿੱਥੇ ਬਰਫ਼ ਪੈਂਦੀ ਹੈ ਜ਼ਿਆਦਾ, ਉਹ ਸੂਰਜ ਨਹੀਂ ਨਿਕਲਦਾ ਕਈ ਕਈ ਮਹੀਨਿਆਂ ਬਾਅਦ, ਉੱਥੇ ਧੁੱਪ ਨਹੀਂ ਨਿਕਲਦੀ। ਉਹ ਕਹਿੰਦੇ ਸਵਰਗ ਦੇ ਵਿੱਚ ਹਰ ਰੋਜ਼ ਧੁੱਪ ਨਿਕਲਦੀ ਆ। ਜਿੱਥੇ ਗਰਮ ਹਵਾ ਚੱਲਦੀ ਆ, ਲੋ ਚੱਲਦੀ ਆ, 50-55 ਡਿਗਰੀ ਤਾਪਮਾਨ, ਉਹ ਕਹਿੰਦੇ ਸਵਰਗ ਦੇ ਵਿੱਚ ਹਰ ਰੋਜ਼ ਬਰਫ਼ ਵਰਗੀ ਠੰਡੀ ਹਵਾ ਚੱਲਦੀ ਆ। ਸਾਡੇ ਵਾਲੇ ਕਹਿੰਦੇ ਸਵਰਗ ਦੇ ਵਿੱਚ ਇੰਦਰ ਦਾ ਅਖਾੜਾ, ਉੱਥੇ ਪਰੀਆਂ ਦਾ ਨਾਚ ਹੁੰਦਾ ਰਹਿੰਦਾ, ਡਾਂਸ ਹੁੰਦਾ ਰਹਿੰਦਾ। ਜਿਵੇਂ ਹੁਣ ਤੁਸੀਂ ਜਾ ਕੇ ਕਿਸੇ ਬਾਬੇ ਤੋਂ ਆਪਣਾ ਮੋਬਾਈਲ ਨੰਬਰ ਪੁੱਛੋ, ਦੁਨੀਆ ਦੇ ਵਿੱਚ ਕੋਈ ਬਾਬਾ ਨਹੀਂ ਜਿਹੜਾ ਤੁਹਾਡਾ ਮੋਬਾਈਲ ਨੰਬਰ ਦੱਸ ਦੇਵੇ। ਕਿਸੇ ਤੋਂ ਪਤਾ ਕਰਕੇ ਦੱਸ ਸਕਦਾ ਵੀ ਉਂਝ ਦੱਸ ਦੇਵੇ।
ਅੱਜ ਕੱਲ੍ਹ ਦੇ ਬਾਬੇ ਕੁਝ ਵੀ ਨਹੀਂ ਕਰਦੇ, ਉਹਨਾਂ ਦੇ ਕੁਝ ਮਤਲਬ ਕੁਝ ਪੱਲੇ ਨਹੀਂ, ਤੁਹਾਡਾ ਕਹਿਣ ਦਾ ਮਤਲਬ ਇਹ ਆ। ਪਰ ਸਰ ਜਿਵੇਂ ਲੋਕ ਉਹਨਾਂ ਕੋਲ ਪਹੁੰਚਦੇ ਨੇ, ਬਾਬਿਆਂ ਕੋਲ ਜਾਂਦੇ ਨੇ, ਮੰਦਰਾਂ 'ਚ ਜਾਂਦੇ ਨੇ, ਗੁਰਦੁਆਰਿਆਂ 'ਚ, ਮਸਜਿਦਾਂ 'ਚ, ਚਰਚਾਂ 'ਚ ਜਾਂਦੇ ਨੇ, ਜਿੱਥੇ ਤੱਕ ਮੇਰਾ ਅੰਦਾਜ਼ਾ ਹੈਗਾ ਉਹਨਾਂ ਨੂੰ ਉੱਥੇ ਜਾ ਕੇ ਇੱਕ ਪੋਜ਼ਿਟਿਵ ਐਨਰਜੀ ਮਿਲਦੀ ਹੈ। ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਐਨਰਜੀ, ਸਾਨੂੰ ਉਹਨਾਂ ਨੂੰ ਅੱਗੇ ਵਧਣ ਦੀ ਜਿਹੜੀ ਇੱਛਾ ਮਿਲਦੀ ਹੈ ਕਿ ਅਸੀਂ ਹੋਰ ਕੰਮ ਕਰੀਏ, ਚੰਗਾ ਕੰਮ ਕਰੀਏ ਜਾਂ ਕਿਸੇ ਹੋਰ ਤਰੀਕੇ ਨਾਲ ਆਪਣੇ ਜੀਵਨ ਸ਼ੈਲੀ ਨੂੰ ਵਧੀਆ ਕਰੀਏ, ਪਰਮਾਤਮਾ ਦੇ ਲੜ ਲਾਈਏ। ਪਰ ਜੇ ਉਹ ਕਿਸੇ ਚਮਤਕਾਰ ਦੀ ਇੱਛਾ ਰੱਖਦੇ ਨੇ ਫਿਰ ਮੈਂ ਉਸ ਦੇ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੂੰਗਾ, ਪਰ ਉੱਥੇ ਜਾ ਕੇ ਤਾਂ ਉਹ ਪੋਜ਼ਿਟਿਵ ਮਿਲਦੇ ਨੇ ਨਾ, ਜੇ ਉਹਨਾਂ ਨੂੰ ਕੋਈ ਸਹਾਰਾ ਮਿਲਦਾ ਸਰ ਉਹਦੇ ਵਿੱਚ ਤਾਂ ਕੋਈ ਜਿਹੜੀ ਹੈ ਮਾੜੀ ਗੱਲ ਨਹੀਂ ਹੈਗੀ।
ਹੁਣ ਤੁਸੀਂ ਦੇਖੋ, ਸਾਡੇ ਹਿੰਦੁਸਤਾਨ ਦੇ ਵਿੱਚ ਜੇ 140 ਕਰੋੜ ਆਬਾਦੀ ਆ ਤਾਂ 100 ਕਰੋੜ ਤੋਂ ਵੱਧ ਲੋਕ ਕਿਤੇ ਨਾ ਕਿਤੇ ਆਪਣੇ ਆਪਣੇ ਧਾਰਮਿਕ ਸਥਾਨਾਂ 'ਚ ਜਾਂਦੇ ਨੇ। ਪਰ ਉਹ ਆ ਕੇ ਜੇ ਆਪਣੇ ਰੋਜ਼ਾਨਾ ਜ਼ਿੰਦਗੀ 'ਚ ਉਸੇ ਤਰ੍ਹਾਂ ਕਰਪਸ਼ਨ ਕਰਦੇ ਨੇ, ਉਸ ਤਰ੍ਹਾਂ ਮਿਲਾਵਟ ਕਰਦੇ ਨੇ, ਉਸੇ ਤਰ੍ਹਾਂ ਬੇਈਮਾਨੀ ਕਰਦੇ ਨੇ, ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ, ਚੋਰੀਆਂ ਕਰਦੇ ਨੇ, ਹੇਰਾਫੇਰੀਆਂ ਕਰਦੇ ਨੇ। ਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਪੋਜ਼ਿਟਿਵ ਐਨਰਜੀ ਉੱਥੋਂ ਲੈ ਕੇ ਆਉਂਦੇ ਨੇ, ਕਿਉਂਕਿ ਉੱਥੇ ਤਾਂ ਇਹੀ ਸਿਖਾਇਆ ਜਾਂਦਾ ਵੀ ਦਾਨ ਕਰੋ, ਉੱਥੇ ਤਾਂ ਇਹ ਵੀ ਦਾਨ ਕਰੋ ਤੁਹਾਨੂੰ ਉੱਪਰ ਸਵਰਗ ਮਿਲੂਗਾ।
ਫਿਰ ਸਾਰੇ ਥੋੜ੍ਹੀ ਨਾ ਕਰਦੇ ਨੇ ਸਰ।
ਲਾਲਚ ਦਿੱਤਾ ਜਾਂਦਾ, ਨਰਕ ਦਾ ਡਰ, ਸਵਰਗ ਦਾ ਲਾਲਚ, ਇਹ ਦੋਨੋਂ ਚੀਜ਼ਾਂ ਖਤਰਨਾਕ ਨੇ।
ਫਿਰ ਸਰ ਸਵਰਗ ਨਰਕ ਹੈਗੇ ਨੇ ਤੁਹਾਡੇ ਹਿਸਾਬ ਨਾਲ?
ਨਹੀਂ, ਕੋਈ ਸਵਰਗ ਨਾ, ਕਾਲਪਨਿਕ ਨੇ।
ਇਹ ਸਾਰਾ ਕਾਲਪਨਿਕ ਹੈ।
ਜੇ ਹੋਣ ਤਾਂ ਇੱਕੋ ਹੋਣ, ਸਵਰਗ ਹੈ ਜਿਵੇਂ ਸਾਰੇ ਦੇਸ਼ਾਂ ਦਾ, ਸਾਰੇ ਧਰਮਾਂ ਦਾ ਅਲੱਗ-ਅਲੱਗ ਹੈ। ਕੋਈ ਧਰਮ ਕਹਿੰਦਾ ਜਿੱਥੇ ਬਰਫ਼ ਪੈਂਦੀ ਹੈ ਜ਼ਿਆਦਾ, ਉਹ ਸੂਰਜ ਨਹੀਂ ਨਿਕਲਦਾ ਕਈ ਕਈ ਮਹੀਨਿਆਂ ਬਾਅਦ, ਉੱਥੇ ਧੁੱਪ ਨਹੀਂ ਨਿਕਲਦੀ, ਉਹ ਕਹਿੰਦੇ ਸਵਰਗ ਦੇ ਵਿੱਚ ਹਰ ਰੋਜ਼ ਧੁੱਪ ਨਿਕਲਦੀ ਆ। ਜਿੱਥੇ ਗਰਮ ਹਵਾ ਚੱਲਦੀ ਆ, ਲੋ ਚੱਲਦੀ ਆ, 50-55 ਡਿਗਰੀ ਤਾਪਮਾਨ, ਉਹ ਕਹਿੰਦੇ ਸਵਰਗ ਦੇ ਵਿੱਚ ਹਰ ਰੋਜ਼ ਬਰਫ਼ ਵਰਗੀ ਠੰਡੀ ਹਵਾ ਚੱਲਦੀ ਆ। ਸਾਡੇ ਵਾਲੇ ਕਹਿੰਦੇ ਸਵਰਗ ਦੇ ਵਿੱਚ ਇੰਦਰ ਦਾ ਅਖਾੜਾ, ਉੱਥੇ ਪਰੀਆਂ ਦਾ ਨਾਚ ਹੁੰਦਾ ਰਹਿੰਦਾ, ਡਾਂਸ ਹੁੰਦਾ ਰਹਿੰਦਾ।
ਫਿਰ ਜਿਹੜੀਆਂ ਗੱਲਾਂ ਤੁਸੀਂ ਹੁਣ ਦੱਸ ਰਹੇ ਹੋ, ਇਹਨਾਂ ਨਾਲ ਲੋਕਾਂ ਨੂੰ ਮਤਲਬ ਇਹ ਕਿਹਾ ਜਾਂਦਾ ਕਿ ਤੁਸੀਂ ਇਹ ਚੀਜ਼ ਤੁਹਾਨੂੰ ਹਾਸਲ ਹੋਊਗੀ, ਇਹ ਹਿਪਨੋਟਾਈਜ਼ ਕਰ ਲੈਂਦੇ ਨੇ ਇੱਕ ਤਰ੍ਹਾਂ ਦਾ।
ਤੇ ਉਹ ਕਹਿੰਦੇ ਰੂਹਾਂ ਪੂਰਾ। ਹਾਂਜੀ, ਹਾਂਜੀ ਹਾਂਜੀ, ਹਾਂ, ਹਿਪਨੋਟਾਈਜ਼ ਹੋ ਜਾਂਦਾ।
ਹਿਪਨੋਟਾਈਜ਼ ਹੋ ਜਾਂਦਾ ਬੰਦਾ, ਹੋ ਜਾਂਦਾ।
ਹਿਪਨੋਟਾਈਜ਼ ਉਹ ਤਾਂ ਨਹੀਂ ਕਰਦੇ, ਹਿਪਨੋਟਾਈਜ਼ ਇੱਕ ਹੋਰ ਬਨਾਵਟੀ ਨੀਂਦ ਇੱਕ ਤਰੀਕਾ ਹੈ।
ਬਣਾਉਟੀ ਨੀਂਦ ਇਹ ਕੀ ਹੁੰਦੀ ਹੈ?
ਹਾਂਜੀ, ਇਹ ਹੁੰਦਾ ਵੀ ਜਦੋਂ ਅਸੀਂ ਕੋਈ ਚੀਜ਼ ਸਾਹਮਣੇ ਪਈ ਦੇਖਦੇ ਹਾਂ, ਉਹ ਉਹਦੇ ਉੱਤੇ ਪ੍ਰਕਾਸ਼ ਪੈਂਦਾ, ਜਿਹੜੀ ਚੀਜ਼ ਤੇ ਦਿਨ 'ਚ ਦਿਸਦੀ ਹੈ ਨਾ, ਪਹਿਲਾਂ ਉਹਦੇ ਉੱਤੇ ਸੂਰਜ ਦੀ ਰੋਸ਼ਨੀ ਜਾਂ ਬਲਬ ਦੀ ਰੋਸ਼ਨੀ ਪੈਂਦੀ ਆ, ਉਹ ਪ੍ਰਕਾਸ਼ ਕੁਝ ਤਾਂ ਉਹਦੇ ਵਿੱਚ ਅਬਜ਼ੌਰਬ ਹੋ ਜਾਂਦਾ, ਜਜ਼ਬ ਹੋ ਜਾਂਦਾ, ਕੁਝ ਪਰਿਵਰਤਿਤ ਹੋ ਕੇ ਉਹ ਦੁਬਾਰਾ ਸਾਡੀਆਂ ਅੱਖਾਂ ਦੇ ਵਿੱਚ ਆਉਂਦਾ, ਤਾਂ ਸਾਡੀ ਅੱਖ ਦੇ ਵਿੱਚ ਰੈਟੀਨਾ ਦੇ ਵਿੱਚ ਉਹਦੀ ਫੋਟੋ ਬਣਦੀ ਹੈ ਪਹਿਲਾਂ, ਫਿਰ ਅੱਖ ਤੋਂ ਇੱਕ ਨਾੜੀ ਦਿਮਾਗ ਨੂੰ ਜਾਂਦੀ ਹੈ ਜਿਹੜੀ ਦੱਸਦੀ ਹੈ ਵੀ ਸਾਹਮਣੇ ਚੀਜ਼ ਪਈ ਆ ਹੈ। ਜੇ ਅਸੀਂ ਟਿਕ ਟਿਕੀ ਲਾ ਕੇ ਦੇਖੀਏ ਲਗਾਤਾਰ, ਅੱਖ ਨਾ ਝਪਕੀਏ, ਤਾਂ ਉਹ ਜਿਹੜੀ ਨਾੜੀ ਆ ਉਹ ਥੱਕ ਜਾਂਦੀ ਹੈ। ਇਸੇ ਨੂੰ ਹਿਪਨੋਟਾਈਜ਼ ਕਹਿੰਦੇ ਨੇ, ਬਨਾਵਟੀ ਨੀਂਦ ਕਹਿ ਸਕਦੇ ਆ। ਉਹਦੇ ਵਿੱਚ ਜਿਹੜਾ ਫਿਰ ਨੇੜੇ ਬੈਠਾ ਜਿੱਦਾਂ ਜਿੱਦਾਂ ਉਹ ਬੋਲੂਗਾ ਉਸੇ ਤਰ੍ਹਾਂ ਉਹਨੂੰ ਲੱਗੂਗਾ। ਜੇ ਉਹ ਕਹੂਗਾ ਵੀ
ਪਰ ਇਸ ਹਿਸਾਬ ਨਾਲ ਤਾਂ ਬੰਦੇ ਬਹੁਤ ਹਿਪਨੋਟਾਈਜ਼ ਹੁੰਦੇ ਨੇ। ਜਿਵੇਂ ਮੰਨ ਲਓ ਕੋਈ ਫੋਨ ਯੂਜ਼ ਕਰ ਰਿਹਾ, ਜੇ ਉਹਦੇ ਨਾਲ ਬੈਠਾ ਕੋਈ ਇਨਸਾਨ ਉਸ ਨੂੰ ਆਪਣੀ ਕੋਈ ਗੱਲ ਦੱਸ ਰਿਹਾ ਜਾਂ ਨਹੀਂ ਦੱਸ ਰਿਹਾ, ਉਹਨੂੰ ਫਿਰ ਫੋਨ ਨੇ ਹਿਪਨੋਟਾਈਜ਼ ਕਰ ਲਿਆ, ਕਿਉਂਕਿ ਉਹਨੂੰ ਰੀਲ ਦੀ ਆਵਾਜ਼ ਸੁਣਦੀ ਤੇ ਨਾਲ ਬੈਠੇ ਬੰਦੇ ਦੀ ਆਵਾਜ਼ ਨਹੀਂ ਸੁਣਦੀ।
ਹਾਂਜੀ, ਨਹੀਂ, ਉਹ ਹਿਪਨੋਟਾਈਜ਼ ਨਹੀਂ, ਉਹ ਤਾਂ ਉਹਦਾ ਧਿਆਨ ਉਧਰ ਹੁੰਦਾ।
ਸਰ ਫਿਰ ਇਹ ਧਿਆਨ ਹੀ ਹੋਏਗਾ।
ਹੈ ਜੀ।
ਜਿਵੇਂ ਹੁਣ ਇਹ ਧਿਆਨ ਹੀ ਹੋ ਗਿਆ, ਤੁਸੀਂ ਇੱਕ ਗੱਲ ਦੱਸੀ ਹੈ ਜਿਹੜੀ ਇਹ।
ਨਹੀਂ, ਇਹ ਹਿਪਨੋਟਾਈਜ਼ ਤਾਂ ਇੱਕ ਬਨਾਵਟੀ ਨੀਂਦ ਹੈ, ਜਿਹਦੇ ਵਿੱਚ ਕੁਝ ਸਾਡੇ ਤਰਕਸ਼ੀਲ ਮੈਂਬਰ ਵੀ ਕਦੇ-ਕਦੇ ਕਿਸੇ ਉਸ ਨੂੰ ਕਰਨਾ ਪੈਂਦਾ।
ਤੁਸੀਂ ਕੀਤਾ ਕਦੇ ਕਿਸੇ ਨੂੰ?
ਜਿੱਦਾਂ ਹਾਂਜੀ, ਮੈਂ ਸਕੂਲ ਦੇ ਵਿੱਚ।
ਫਿਰ ਮੈਨੂੰ ਕਰਕੇ ਦਿਖਾਓ, ਮੈਨੂੰ ਕਰਕੇ ਦਿਖਾਓ।
ਹੈ ਜੀ। ਹਾਂ, ਉਹਨੂੰ 5 ਮਿੰਟ ਲੱਗਦੇ ਆ, ਤੁਸੀਂ ਵੀ ਹੋ ਸਕਦੇ ਹੋ, ਬੱਚਾ ਥੋੜਾ ਜਲਦੀ ਜਲਦੀ ਹੋ ਜਾਂਦਾ।
ਬੱਚਾ ਜਲਦੀ ਹੋ ਜਾਂਦਾ।
ਮੈਂ ਸਕੂਲ ਦੇ ਵਿੱਚ।
ਪਰ ਇਸੇ ਵੀਡੀਓ ਤੋਂ ਥੱਲੇ ਨੀਚੇ ਬਹੁਤ ਲੋਕੀ ਕਮੈਂਟ ਹੀ ਕਰਨਗੇ ਕਿ ਲਿਆਓ ਜੀ ਮੈਨੂੰ ਕਰਕੇ ਦਿਖਾਓ, ਮੈਂ ਨਹੀਂ ਹੁੰਦਾ ਹਿਪਨੋਟਾਈਜ਼।
ਹਾਂ, ਨਹੀਂ, ਜਿਹੜਾ ਕਹੂਗਾ ਮੈਂ ਨਹੀਂ ਹੁੰਦਾ, ਉਹ ਨਹੀਂ ਹੋਊਗਾ। ਹਿਪਨੋਟਾਈਜ਼ ਜਿਹੜਾ ਹਿਪਨੋਟਾਈਜ਼ ਕਰਨ ਵਾਲਾ, ਉਹਨੂੰ ਕੁਝ ਸੁਝਾਅ ਦਊਗਾ, ਉਹਨੂੰ ਕਹੂਗਾ ਅੱਖ ਨਹੀਂ ਝਪਕਣੀ, ਸਿੱਧਾ ਟਿਕ ਟਿਕੀ ਲਾ ਕੇ ਦੇਖ। ਜੇ ਬੰਦਾ ਅੱਖ ਝਪਕੀ ਜਾਂਦਾ, ਉਹਨੂੰ ਨੀਂਦ ਨਹੀਂ ਆਊਗੀ। ਜਾਣੀ ਜੇ ਉਹਦੀ ਸਹਿਮਤੀ ਤੋਂ ਬਿਨਾਂ ਕਿਸੇ ਨੂੰ ਹਿਪਨੋਟਾਈਜ਼ ਨਹੀਂ ਕੀਤਾ ਜਾ ਸਕਦਾ। ਹਿਪਨੋਟਾਈਜ਼ ਕਰਕੇ ਉਹਦੀ ਮਰਜ਼ੀ ਦੇ ਖਿਲਾਫ ਕੋਈ ਚੀਜ਼ ਨਹੀਂ ਕੀਤੀ।
ਨਹੀਂ, ਮਰਜ਼ੀ ਦੇ ਖਿਲਾਫ ਕਿੱਦਾਂ?
ਵੈਸ਼ਨੂੰ ਬੰਦੇ ਨੂੰ ਨੌਨ ਵੈਜ ਨਹੀਂ ਖਵਾਇਆ ਜਾ ਸਕਦਾ।
ਹਾਂ,
ਕਿਸੇ ਜਿਵੇਂ ਸਿੱਖ ਬੰਦੇ ਨੂੰ ਕੋਈ ਤੰਬਾਕੂ ਵਗੈਰਾ ਦਾ ਸੇਵਨ ਨਹੀਂ ਕਰਵਾਇਆ ਜਾ ਸਕਦਾ। ਨਾਲ ਦੀ ਨਾਲ ਉਹਦੀ ਨੀਂਦ ਖੁੱਲ ਜੂਗੀ, ਉਹ ਉਹਦਾ ਉਹ ਨਹੀਂ ਕਰੂਗਾ।
ਫਿਰ ਹਿਪਨੋਟਾਈਜ਼ ਮਤਲਬ ਜਾਣੀ ਫੁੱਲ ਕੰਟਰੋਲ ਨਹੀਂ ਹੁੰਦਾ ਬੰਦੇ ਦਾ?
ਫੁੱਲ ਕੰਟਰੋਲ ਨਹੀਂ ਹੁੰਦਾ ਨਾ, ਜੇ ਉਹਦੀ ਇੱਛਾ ਦੇ ਖਿਲਾਫ ਕੋਈ ਬੋਲਾਂਗੇ ਤਾਂ ਉਹਦੀ ਜਾਗ ਖੁੱਲ ਜੂਗੀ।
ਨਹੀਂ ਹੁੰਦਾ। ਜੇ ਇੱਛਾ ਦੇ ਖਿਲਾਫ ਹੀ ਹਿਪਨੋਟਾਈਜ਼ ਕਰਨ ਦੀ ਕੋਸ਼ਿਸ਼ ਕਰਾਂਗੇ, ਹਿਪਨੋਟਾਈਜ਼ ਹੋ ਜੂ?
ਨਹੀਂ, ਨਹੀਂ ਹੁੰਦਾ।
ਇਹ ਨਹੀਂ ਹੁੰਦਾ। ਜਾਣੀ ਇਹ ਜੇ ਤੁਸੀਂ ਜੇ ਅਗਲੇ, ਹਾਂ, ਉਹ ਹੋ ਸਕਦਾ।
ਜੇ ਕੋਈ ਚਾਹੁੰਦਾ ਵੀ ਮੈਂ ਹਿਪਨੋਟਾਈਜ਼ ਹੋਵਾਂ, ਉਹੀ ਹੋਊਗਾ। ਹਾਂ, ਜਿੱਦਾਂ ਪਹਿਲਾਂ ਕੀ ਕਰਦੇ ਸੀ ਜਿਹੜੇ ਡਾਕਟਰ ਸੀ, ਜਦੋਂ ਐਨਸਥੀਸੀਆ ਦੀ ਖੋਜ ਨਹੀਂ ਹੋਈ ਸੀ, ਬੇਹੋਸ਼ ਕਰਨ ਵਾਲੀ ਦਵਾਈ ਨਹੀਂ ਸੀ, ਉਹ ਹੀ ਡਾਕਟਰ ਹਿਪਨੋਟਾਈਜ਼ ਕਰ ਲੈਂਦੇ ਤੇ ਵੀ ਮੈਂ ਤੇਰੇ ਚੀਰਾ ਦੇਊਂਗਾ, ਮੈਂ ਤੇਰੀ ਉਂਗਲ ਕੱਟੂੰਗਾ, ਤੈਨੂੰ ਦਰਦ ਨਹੀਂ ਹੋਊਗਾ, ਤੇ ਉਹ ਇਸ ਤਰ੍ਹਾਂ ਆਪਰੇਸ਼ਨ ਵੀ ਕਰ ਦਿੰਦੇ ਤੇ ਹਿਪਨੋਟਾਈਜ਼ ਆਪਰੇਸ਼ਨ ਵੀ ਕੀਤਾ ਜਾ ਸਕਦਾ।
ਇਹ ਵਿਧੀ ਹੈ। ਆਪਰੇਸ਼ਨ ਵੀ ਕਰ ਦਿੰਦੇ ਸੀ ਇਸ ਗੱਲ।
ਅਸੀਂ ਵੀ ਜਦੋਂ ਹਿਪਨੋਟਾਈਜ਼ ਕਰਦੇ ਹਾਂ, ਉਹਨੂੰ ਕਹਿੰਦੇ ਆ ਵੀ ਦੇਖੋ ਮੈਂ ਤੇਰੇ ਚੁੰਡੀ ਵੱਢੂੰਗਾ, ਤੈਨੂੰ ਬਿਲਕੁਲ ਦਰਦ ਨਹੀਂ ਹੋਊ। ਅਸੀਂ ਜ਼ੋਰ ਦੀ ਚੁੰਡੀ ਵੱਢਾਂਗੇ, ਉੱਥੇ ਨੀਲ ਵੀ ਪੈ ਜਾਊਗਾ, ਪਰ ਉਹਨੂੰ ਬੰਦੇ ਨੂੰ ਹਿਪਨੋਟਾਈਜ਼ ਹੋਏ ਹੋਏ ਬੰਦੇ ਨੂੰ ਮਹਿਸੂਸ ਨਹੀਂ ਹੋਊਗਾ। ਜੇ ਉਸ ਨੂੰ ਕਹਾਂਗੇ ਵੀ ਹੱਥ ਉੱਪਰ ਕਰ, ਹੁਣ ਤੇਰਾ ਮੈਂ ਹੱਥ ਬੰਨਤਾ, ਤੂੰ ਜ਼ੋਰ ਲਾ ਨੀਚੇ ਕਰ, ਉਹ ਹੱਥ ਨੀਚੇ ਨਹੀਂ ਕਰੂਗਾ। ਜ਼ੋਰ ਲਾਊਗਾ ਆਪਣੀ ਜਾਨ ਚੋਂ ਐਵੇਂ ਮੈਂ ਜ਼ੋਰ ਲਾ ਰਿਹਾ, ਉਹਦਾ ਹੱਥ ਨੀਚੇ ਨਹੀਂ ਆ ਰਿਹਾ। ਅਸਲ 'ਚ ਉਹ ਬਣਾਉਟੀ ਨੀਂਦ 'ਚ ਹੁੰਦਾ ਹਿਪਨੋਟਾਈਜ਼।
ਬਣਾਉਟੀ ਨੀਂਦ ਚ। ਤੇ ਸਰ ਹੁਣ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਹਿਪਨੋਟਾਈਜ਼ ਨਹੀਂ ਕੀਤਾ ਜਾ ਸਕਦਾ, ਜਾਂ ਹਿਪਨੋਟਾਈਜ਼ ਜੇ ਕਰਨਾ ਆ ਤਾਂ ਉਹਦੀ ਇੱਛਾ ਦੇ ਮੁਤਾਬਿਕ ਹੀ ਕਰਨਾ, ਉਸ ਤੋਂ ਇਲਾਵਾ ਨਹੀਂ ਹੁੰਦਾ।
ਇੱਛਾ ਦੇ ਮੁਤਾਬਕ। ਹਾਂਜੀ
ਇਹਦੇ ਵਿੱਚ ਮੈਨੂੰ ਇੱਕ ਗੱਲ ਦੱਸੋ ਕਿ ਅੱਜ ਦੇ ਟਾਈਮ ਦੇ ਵਿੱਚ ਨਾ ਲੋਕ ਮਨ ਪੜ੍ਹ ਲੈਂਦੇ ਨੇ।
ਹਾਂਜੀ
ਹੁਣ ਜਦੋਂ ਕੋਈ ਹਿਪਨੋਟਾਈਜ਼ ਕਰਦਾ ਤਾਂ ਬਹੁਤ ਸੋਸ਼ਲ ਮੀਡੀਆ ਤੇ ਬਲੌਗਰਸ ਵੀ ਨੇ, ਕੁਝ ਮੈਜੀਸ਼ੀਅਨ ਨੇ, ਕੁਝ ਟ੍ਰਿਕਸ ਕਰਦੇ ਨੇ, ਕੁਝ ਦੱਸਦੇ ਨੇ ਕਿ ਤੇਰੇ ਫਲਾਣੇ ਮਨ ਦੇ ਵਿੱਚ ਆਹ ਚੀਜ਼ ਹੈ।
ਹਾਂ ਹਾਂਜੀ।
ਕਿਸੇ ਦਾ ਮਨ ਪੜਿਆ ਜਾ ਸਕਦਾ ਜਾਂ ਨਹੀਂ ਪੜਿਆ? ਮਨ
ਨਹੀਂ ਪੜਿਆ ਜਾ ਸਕਦਾ। ਉਹ ਕੁਝ ਹੇਰਾ ਫੇਰੀਆਂ ਹੈਗੀਆਂ, ਜਿੱਦਾਂ ਹੁਣ ਇੱਕ ਬਾਬਾ ਉਹ ਪਹਿਲਾਂ ਲਿਖ ਲੈਂਦਾ।
ਹੇਰਾ ਫੇਰੀਆਂ ਕਿੱਦਾਂ ਨੇ?
ਜਿਵੇਂ ਹੁਣ ਮੈਂ ਤੁਹਾਨੂੰ ਕਹਾਂ, ਇਹ ਮੇਰੇ ਹੱਥ 'ਚ ਇੱਕ ਚਾਕ ਹੈ, ਇੱਕ ਸਲੇਟ ਹੈ, ਤੇ ਮੈਂ ਕਹਾਂ ਤੁਸੀਂ ਕੋਈ ਵੀ ਅੰਕ ਸੋਚ ਲਓ 100 ਤੱਕ। ਤੁਸੀਂ ਕਿਹਾ ਵੀ ਸੋਚ ਲਿਆ, ਮੈਂ ਇਹਦੇ ਉੱਤੇ ਲਿਖਤਾ, ਲਿਖ ਕੇ ਸਲੇਟ ਇੱਥੇ ਰੱਖਤੀ।
ਹਾਂਜੀ, ਹਾਂ,
ਹੁਣ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਕਿੰਨਾ ਸੋਚਿਆ?
ਠੀਕ ਹੈ,
ਤੁਸੀਂ ਕਿਹਾ 70।
70, ਹਾਂ।
ਮੈਂ ਸਲੇਟ ਚੱਕੀ ਤੇ ਇਹਦੇ ਉੱਤੇ 70 ਲਿਖਿਆ ਹੋਇਆ, ਮੈਂ ਪਹਿਲਾਂ ਹੀ ਲਿਖਤਾ ਸੀ। ਅਸਲ ਦੇ ਵਿੱਚ ਮਨ ਨਹੀਂ ਪੜਿਆ।
ਫਿਰ ਮਨੇ ਪੜ੍ਹ ਲਿਆ ਇਹ?
ਹੁੰਦਾ ਕੀ ਹੈ ਵੀ ਜਦੋਂ ਤੁਸੀਂ ਸੋਚਿਆ, ਮੈਂ ਇਹਦੇ ਤੇ ਲਿਖਿਆ ਨਹੀਂ, ਮੈਂ ਉਹ ਇਦਾਂ ਕਰਕੇ ਹੱਥ ਲਾ ਕੇ ਇੱਥੇ ਰੱਖਦਾ। ਬਾਅਦ ਦੇ ਵਿੱਚ ਤੁਸੀਂ ਕਿਹਾ ਕਿੰਨਾ ਸੋਚਿਆ? ਤੁਸੀਂ ਕਿਹਾ 70। ਮੇਰੇ ਇੱਥੇ ਅੰਗੂਠੇ ਤੇ ਇੱਕ ਟੇਪ ਲਪੇਟੀ ਹੋਈ ਹੈ, ਟੇਪ ਦੇ ਵਿੱਚ ਇੱਕ ਚਾਕ ਹੈ ਜਿਹੜਾ ਉਹ ਫਸਾਇਆ ਹੋਇਆ। ਜਦੋਂ ਤੁਸੀਂ 60 ਕਿਹਾ, ਮੈਂ ਸਲੇਟ ਨੂੰ ਐ ਚੱਕਿਆ, ਚੱਕ ਕੇ ਇਹ ਇਸ ਤਰ੍ਹਾਂ ਮੈਂ ਪਾ ਲਿਆ, ਚੱਕਦੇ ਚੱਕਦੇ ਇੰਨੇ ਚਿਰ ਚ ਤੇ ਦਿਖਾ 60, ਉਹ ਬਾਅਦ ਚ ਪਾਇਆ ਮੈਂ। ਜੇ ਤੁਸੀਂ ਪ੍ਰੈਕਟਿਸ ਕਰੋਗੇ ਲਗਾਤਾਰ ਲਿਖਣ ਦੀ ਤਾਂ 60 ਦੀ ਬਜਾਏ ਜੇ ਮੈਂ ਪੁੱਛਾਂ ਵੀ ਕਿਸੇ ਕਿਹੜਾ ਤੁਹਾਨੂੰ ਆਪਣਾ ਹੀਰੋ ਪਸੰਦ ਹੈ, ਹੀਰੋ ਦਾ ਨਾਂ ਵੀ ਫਟਾਫਟ ਉਨੀ ਦੇਰ ਚ ਲਿਖਿਆ ਜਾ ਸਕਦਾ, ਉਹ ਪ੍ਰੈਕਟਿਸ ਦੀ ਲੋੜ ਹੁੰਦੀ ਹੈ।
ਪਰ ਜਿਹੜੇ ਬਾਬੇ ਦੀ ਤੁਸੀਂ ਗੱਲ ਕਰਦੇ ਹੋ ਸਰ, ਉਹ 60 70 ਅੰਕ ਨਹੀਂ ਲਿਖਦਾ, ਉਹ ਤਾਂ ਲੰਬੀਆਂ ਲਾਈਨਾਂ ਲਿਖਦਾ ਕਿ ਤੂੰ ਆਹ ਫਲਾਣੀ ਚੀਜ਼ ਪੁੱਛਣ ਆਈ ਸੀ ਤੇ ਆਹ ਫਲਾਣੀ।